ਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਖੋਲ੍ਹਦੇ ਹਾਂ ਟਰੈਕਟਰ ਦੀ ਤਰਪਾਲ ਲਾਹ ਰਹੇ ਹਾਂ ਚਾਰਾਂ ਪੰਜਾਂ ਦਿਨਾਂ ਬਾਅਦ ਵੀ ਮੀਂਹ ਬਹੁਤ ਜ਼ਿਆਦਾ ਸੀ ਤੇ ਪੱਖਾ ਆਪਾਂ ਚਲਾ ਤਾ ਤੇ ਆਪਾਂ ਮੰਜੇ ਤੇ ਬੈਠੇ ਹਾਂ। ਆਹ ਵੱਡਾ ਬਾਈ ਖੋਲ੍ਹ ਰਿਹਾ ਰੱਸੀਆਂ ਟਰੈਕਟਰ ਦੀਆਂ। ਟਰੈਕਟਰ ਦਾ ਕਰੀਏ ਕੰਮ ਤੇ ਡੇਲੀ ਵਲੋਗ ਆਉਣ ਕਰਨਗੇ। ਇੱਦਾਂ ਹੀ ਵੀਡੀਓ ਨਾਲ ਬਣੇ ਰਹੋ, ਖੋਲ੍ਹ ਕੇ ਮਿਲਦੇ ਆ ਤੁਹਾਨੂੰ। ਲਓ ਮਿੱਤਰੋ ਜੀ, ਹੁਣ ਤਰਪਾਲ ਲਾਉਣ ਲੱਗੇ ਆਪਾਂ। ਕੋਈ ਤੇ ਕੱਪੜੇ ਬਾਹਲੇ ਜ਼ਿਆਦਾ ਗਿੱਲੇ ਹੋਏ ਪਏ, ਬਹੁਤ ਜ਼ਿਆਦਾ ਗਿੱਲੇ। ਹਾਂ, ਤੇ ਇਹਦਾ ਅਜੇ ਬਚਾ ਆ, ਮੋਟੀ ਤਰਪਾਲ ਸੀ। ਆਹ ਦੇਖੋ, ਚੈੱਕ ਕਰੋ ਬਈ, ਆਹ ਸੁੱਕੀ ਵੀ ਤਰ ਤੇ ਆਹ ਵੇਖੋ ਗਿੱਲੀ। ਇੰਨੇ ਗਿੱਲੇ ਹੋ ਗਿਆ, ਤਰਪਾਲ ਦੇ ਵਿੱਚੋਂ ਵੀ ਗਿੱਲੇ ਹੋ ਜਾਂਦੇ ਆ ਬਹੁਤ ਜ਼ਿਆਦੇ। ਚੈੱਕ ਕਰੋ, ਗਿੱਲੇ ਕੱਪੜੇ ਆਪਾਂ ਇੱਥੇ ਟੰਗ ਤੇ ਸੁੱਕ ਜਾਣਗੇ। ਆਹ ਚੈੱਕ ਕਰੋ ਮੁੰਡੇ, ਤੁਹਾਨੂੰ ਦਿਖਾਉਣੇ। ਆਹ ਚੈੱਕ ਕਰੋ ਮੁੰਡੇ, ਆਹ ਵੇਖੋ, ਪਤਾ ਨਹੀਂ ਕੀ ਹੋਇਆ ਵਾ।
ਜਗਾ ਲੱਗਿਆ ਪਿਆ। ਹਾਂ,
ਆਹ ਵੇਖੋ, ਗਿੱਲਾ ਹੋਇਆ ਵਾ ਸਾਰਾ ਹੀ।
ਸਾਹ ਕਰਦੇ ਵੀ ਲਾ ਲੈ।
ਤਰਪਾਲ ਦੇ ਵਿੱਚੋਂ ਵੀ ਮੁੰਡੇ ਵੇਖ ਲਓ ਕਿਵੇਂ ਹੋਇਆ ਵਾ।
ਇਹੋ ਕੱਲਾ, ਹੋਰ ਤਾਂ ਨਹੀਂ ਗੱਲਾਂ ਕੋਈ।
ਹੋਰ ਇੱਧਰ ਸ਼ੋਰ ਗਿੱਲੀ ਆ ਗਈ।
ਆਹ
ਤੇ ਆਹ ਵੇਖੋ, ਆਹ ਤੇਲ ਤੂਲ ਜਿਹਾ ਕਿੱਧਰ ਹੈ ਪਾਣੀ ਨਾਲ।
ਮਿੱਤਰੋ, ਮੁੰਡੇ ਪਾਣੀ ਪੂਣੀ ਸਾਰਾ ਹੀ ਵਿੱਚ ਆਇਆ ਪਿਆ। ਤੇ ਹੁਣ ਆਪਾਂ ਕਰਦੇ ਹਾਂ ਇਹਨੂੰ ਸਾਫ਼। ਹੁਣ ਸਾਫ਼ ਕਰਦੇ ਹਾਂ ਸਾਰੇ ਟਰੈਕਟਰ ਨੂੰ। ਲੈ ਵੀ ਮਿੱਤਰਾ, ਹੁਣ ਆਪਾਂ ਖੋਲ੍ਹਦੇ ਹਾਂ ਮਿਊਜ਼ਿਕ ਸਿਸਟਮ। ਉਹਦੇ ਤੋਂ ਤਰਪਾਲ ਤਰਪੂਲ ਲਾਹੁਣੇ ਆ, ਉਹਨੂੰ ਵੀ ਚੈੱਕ ਕਰਦੇ ਹਾਂ ਕਿ ਉਹਦੇ 'ਚ ਤਾਂ ਨਹੀਂ ਸਾਰਾ ਪਾਣੀ ਪੈ ਗਿਆ। ਲਓ ਮਿੱਤਰੋ ਜੀ, ਆਪਾਂ ਹੁਣ ਲਾਹ ਦਿੱਤਾ ਤਰਪਾਲ।
ਪੰਗੇ ਫਿਰ
ਗਿੱਲਾ ਸਾਲਾ ਵੀ ਹੋਇਆ ਵਾ ਵਿੱਚ ਵਿੱਚ, ਬਾਕੀ ਬਚਾਅ ਹੈ ਕਾਫੀ ਜ਼ਿਆਦਾ ਤਾਂ। ਮਿੱਤਰੋ, ਇਹਦੇ 'ਚ ਵੀ ਆਇਆ ਪਿਆ ਤਰਪਾਲ 'ਚ। ਉਹ ਦੇਖੋ, ਇਹ ਇੱਕ ਮਿੰਟ, ਉਹ ਚੱਕ ਮਿੱਤਰੋ, ਇਹ ਸ਼ੈੱਡ ਹੀ ਰੋਕ ਸਕਦਾ ਪਾਣੀ ਪੂਣੀ।
ਪਾਣੀ ਆ।
ਤਰਪਾਲਾਂ ਤਰਪੂਲਾਂ 'ਚ ਪਾਣੀ ਪੈ ਹੀ ਜਾਂਦਾ ਹੁੰਦਾ। ਉਹ ਦੇਖੋ ਮੁੰਡੇ, ਉੱਪਰ ਆਉਣਾ ਮੈਂ, ਰੁਕ ਜਾ। ਇੱਧਰ ਦੇਖੋ ਮੁੰਡਿਓ, ਆਹ ਇੰਨਾ ਮੋਟਾ ਤਰਪਾਲ ਸੀ ਤਾਂ ਵੀ ਪਾਣੀ ਵਿੱਚ ਆ ਗਿਆ। ਵੇਖੋ, ਵਾਹਿਗੁਰੂ ਮਿਹਰ ਕਰੀ। ਮਿੱਤਰੋ, ਆਪਾਂ ਮਿਊਜ਼ਿਕ ਸਿਸਟਮ ਵੀ ਵੱਡਾ ਕਰਾਉਣਾ ਹੁਣ, ਪੈਨਲ ਚਾਰ ਲਾ ਦੇਣੇ ਹੁਣ ਆਪਾਂ। ਤੇ ਐਂਪ ਤੇ ਵੇਖੋ ਪਾਣੀ ਮਿੱਤਰੋ, ਬਹੁਤ ਜ਼ਿਆਦਾ ਗਿੱਲਾ ਹੋਇਆ ਪਿਆ। ਇਹਨੂੰ ਧੁੱਪੇ ਆ ਸਾਰਾ ਦਿਨ ਰੋਕਣੇ ਆ ਇਹ ਸਾਰਾ ਸੁੱਕ ਜੇ। ਲਓ ਮਿੱਤਰੋ ਜੀ, ਬੈਕ ਸਾਈਡ ਆਪਣੀ ਪੇਟੀ, ਮਿਊਜ਼ਿਕ ਸਿਸਟਮ।
ਹੁਣ ਮਿੱਤਰੋ ਆਪਾਂ ਇਹਨੂੰ ਸਾਰਿਆਂ ਨੂੰ ਐ ਪਹਿਲਾਂ ਪੂੰਝ ਕੇ ਕੱਪੜਾ ਕੁਪੜਾ ਮਾਰ ਕੇ ਫਿਰ ਇਹਨੂੰ ਧੁੱਪੇ ਰੋਕਾਂਗੇ ਤੇ ਫਿਰ ਇਹਦੇ ਨਾਲ ਕਾਰਵਾਈ ਇਹਦੇ ਤੇ ਕਰਨੀ ਆ ਜੋ ਵੀ ਆਪਾਂ ਕਰਨੀ ਆ। ਮਗਰਾਟ ਖੋਲ੍ਹਨੇ ਆ ਤੇ ਬਾਕੀ ਇਹਦੇ ਹੋਰ ਵੀ ਸ਼ੋਅ ਵਗੈਰਾ, ਸ਼ਿਲਡਾਂ ਸਾਰਾ ਏ ਟੂ ਜ਼ੈਡ, ਛਤਰੀ ਵੀ ਆਪਾਂ ਨਵੀਂ ਲਿਆਉਣੀ ਮਿੱਤਰੋ। ਬਸ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਮਿਲਦੇ ਹੁਣ ਆਪਾਂ ਤੁਹਾਨੂੰ। ਲਓ ਮਿੱਤਰੋ ਜੀ, ਹੁਣ ਆਪਾਂ ਤਰਪਾਲਾਂ ਤਰਪੂਲਾਂ ਲਾ ਦੀਆਂ ਸਾਰੀਆਂ, ਏ ਟੂ ਜ਼ੈਡ ਕੰਮ ਕਰਤਾ ਤੇ ਉਹ ਆਪਾਂ ਤਰਪਾਲਾਂ ਸਾਰੀਆਂ ਉੱਥੇ ਸੁੱਕਣੇ ਪਾਤੀਆਂ। ਉਹ ਚੈੱਕ ਕਰੋ ਮੁੰਡਿਓ, ਉੱਥੇ ਆਪਾਂ ਤਰਪਾਲਾਂ ਸੁੱਕੀਆਂ ਪਾ ਦੀਆਂ ਸਾਰੀਆਂ। ਤੇ ਆਹ ਮਿੱਤਰੋ ਆਪਾਂ ਹੁਣ ਲਾ ਦਿੱਤੀ ਤੇ ਆਪਣਾ ਇਰਾਦਾ ਬਣ ਗਿਆ ਡਿੱਕ ਲਾਉਣ ਦਾ ਤੇ ਆਪਾਂ ਐਂਪ ਲਾ ਦਾਂਗੇ ਮਿਊਜ਼ਿਕ ਸਿਸਟਮ। ਤੇ ਇਦਾਂ ਹੀ ਵੀਡੀਓ ਨਾਲ ਬਣੇ ਰਹੋ ਮਿੱਤਰੋ। ਬੱਦਲ ਵੇਖੋ, ਚੈੱਕ ਕਰੋ ਬੱਦਲ, ਬੜਾ ਘੈਂਟ ਵਿਊ ਆਉਣ ਡਿਆ। ਲਓ ਮਿੱਤਰੋ ਜੀ, ਆਪਾਂ ਨੂੰ ਮਿਊਜ਼ਿਕ ਸਿਸਟਮ ਖੋਲ ਰਹੇ ਆ।
ਆ ਲਾ
ਚੱਕੋ ਮਿੱਤਰੋ ਜੀ, ਆਹ ਲਾਤੀ ਭਾਈ, ਜਿਹਨੇ ਤੇ ਆਪਣੇ ਲੱਗਦੀ ਆ ਲਾਈਟ, ਰੈੱਡ ਲਾਈਟ। ਇਹ ਇੱਥੋਂ ਆਪਾਂ ਦਿੱਤੀ ਆ ਖੋਲ ਤੇ ਮਿਊਜ਼ਿਕ ਸਿਸਟਮ ਵੀ ਹੁਣ ਖੋਲਦੇ ਆ। ਤਾਰਾਂ ਤੂਰਾਂ ਆਪਾਂ ਵਾਇਰਿੰਗ ਸਾਰੀ ਖੋਲਤੀ ਆ।
ਹੈ।
ਆਪਾਂ ਇੱਥੋਂ ਲਾ ਦੀਆਂ ਹੁਣ ਤਾਰਾਂ ਆਪਣੇ ਆਪ ਦੀਆਂ, ਚੈੱਕ ਕਰੋ। ਇੱਥੋਂ ਆਪਾਂ ਖੋਲਦੇ ਹਾਂ ਤਾਰ ਆਪਣੀ, ਆਪਾਂ ਆਹ ਵੀ ਲਾ ਦੇਣੀ ਆ ਲਾਈਟਾਂ। ਲਓ ਮਿੱਤਰੋ ਜੀ, ਆਪਾਂ ਖੋਲਦੇ ਆ ਨਟ ਹੁਣ। ਲਓ ਮਿੱਤਰੋ ਜੀ, ਹੁਣ ਆਪਾਂ ਐਲ ਈ ਡੀ ਆਪਣੀ ਲਾ ਲਈ ਆ। ਆਹ ਸਾਰਾ ਧਾਮਾ ਜਿਹਾ ਮੈਂ ਵਾਇਰਿੰਗ ਆਪਾਂ ਅਰੇ ਖੜਾ ਦੇ। ਆਹ ਮੁੰਡੇ ਆਪਾਂ ਨਿਉਣ ਉੱਤੇ ਲਾਈ ਹੋਈ ਆ ਆਪਣੀ ਐਲ ਈ ਡੀ ਦੇ ਮਿੱਤਰੋ। ਤੇ ਆਹ ਨਹੀਂ ਆਪਾਂ ਲਾਉਣੇ, ਕੱਲੀ ਆਪਣਾ ਮਿਊਜ਼ਿਕ ਸਿਸਟਮ ਲਾਵਾਂਗੇ। ਲਓ ਮਿੱਤਰੋ ਜੀ, ਹੁਣ ਆਪਾਂ ਲਾਉਣ ਲੱਗੇ ਆ ਮਿਊਜ਼ਿਕ ਸਿਸਟਮ। ਪਹਿਲਾਂ ਵਾਇਰ ਡੈਡੀ ਇਹਦਾ ਤਾਰ ਫੜ ਲਈ।
ਚੱਲਿਆ।
ਲਓ ਮਿੱਤਰੋ ਜੀ, ਚੱਕ ਦੇ, ਫੜਾ ਫੜ ਜਾ,
ਨਾਟ ਨਾ ਚੱਲਿਆ।
ਚੱਕ ਵੀ
ਪਹਿਲਾਂ ਨਾੜ ਕੱਸਾ ਹੀ ਜਿਹੜੇ ਆਪਾਂ ਖੋਲੇ ਨੇ।
ਆ ਨਾਟ।
ਇਹ ਉੱਥੇ ਖੜਨੇ ਆ ਮਿੱਤਰੋ ਜੀ। ਜੀ ਆਪਾਂ ਹੁਣ ਲਾਤਾ ਮਿਊਜ਼ਿਕ ਸਿਸਟਮ ਤੇ ਨਾਟ ਆਪਾਂ ਕੱਸ ਰਹੇ ਆ ਜਿਹੜੇ ਥੱਲੇ। ਹੁਣ ਆਪਾਂ ਵੱਡਾ ਹੀ ਲਾਵਾਂਗੇ। ਇੱਦਾਂ ਚੈੱਕ ਕਰੋ ਮੁੰਡਿਓ, ਇੱਦਾਂ ਵੀ ਘੈਂਟ ਲੱਗ ਰਿਹਾ ਮਿਊਜ਼ਿਕ ਸਿਸਟਮ। ਤੇ ਆਪਾਂ ਕਟਾ ਕੇ ਥੱਲੇ ਕਰਵਾ ਦੇਣੀਆਂ, ਵੱਡੀਆਂ ਕਰਵਾ ਦੇਣੀਆਂ ਜਦੋਂ ਮਿਊਜ਼ਿਕ ਸਿਸਟਮ ਵੱਡਾ ਲਵਾਇਆ ਤੇ ਬਾਹਲਾ ਘੈਂਟ ਲੱਗ ਰਿਹਾ।
ਮਟਰੂ ਬਾਹਲਾ ਘੈਂਟ ਲੱਗ ਗਿਆ।
ਤੈਨੂੰ ਬੈਕ ਸਾਈਡ ਦੀ ਲੁੱਕ ਦਿਖਾਉਣੇ ਆ, ਚੈੱਕ ਕਰੋ ਮੁੰਡਿਓ।
ਐਂ ਚੱਲਦਾ ਜਿਵੇਂ ਕੌਡੀ ਪਾਉਣ ਚੱਲਿਆ।
ਲੈ ਵੀ ਮਿੱਤਰਾ, ਇਹਨੂੰ ਵੈਲੀ ਕਹਿੰਦੇ ਆ, Arjun ਵੈਲੀ ਝੋਟਾ। ਲੈ ਵੀ ਮਿੱਤਰਾ,
ਪਾਨਾ ਰਹਿ ਗਿਆ ਜੀ।
ਤੇ ਆਪਾਂ ਮਿੱਤਰੋ ਹੁਣ ਖੋਲ ਕੇ ਆਪਾਂ ਅੰਦਰ ਰੱਖਤਾ ਆਪਣੇ, ਤੇ ਆਹ ਮੁੰਡੇ ਵਾਇਰਿੰਗ ਵਾਇਰਿੰਗ ਆਪਾਂ ਕਰਤੀ ਆਪਣਾ ਪੈਨਲ, ਆਹ ਪੈਨਲ ਲੱਗਾ ਆਪਣਾ ਤਾਂ ਵੱਡਾ ਹੀ ਆਪਾਂ ਲਵਾਵਾਂਗੇ ਐਂਪ। ਤੇ ਆਪਾਂ ਸਾਫ ਸੁਫ ਕਰਕੇ ਹੁਣ ਰੱਖਤਾ। ਤੇ ਆਹ ਇਹਦੀਆਂ ਵਾਇਰਿੰਗ ਵਾਇਰਿੰਗ ਸਾਰਾ ਵੈਸੇ ਨਾ ਕੱਦੂ ਚ ਲਾਇਆ ਨਹੀਂ ਸੀ ਤਾਂ ਕਰਕੇ ਲਿਬੜਿਆ ਪਿਆ। ਬਾਕੀ ਹੁਣ ਆਪਾਂ ਵੱਡਾ ਤਾਂ ਲਵਾ ਹੀ ਦੇਣਾ। ਤੇ ਜੇ ਹੁਣ ਮਿਲਦੇ ਆ ਨੈਕਸਟ ਵੀਡੀਓ 'ਚ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ।